ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸ਼ਹੀਦੀ ਹਫਤਾ ਚੱਲ ਰਿਹਾ। ਸੋ ਅੱਜ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਥੋੜ੍ਹੇ ਕੁ ਦਿਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਆ ਜਾਣਾ। ਪਰ ਬਹੁਤਾ ਕੀ ਹੁੰਦਾ ਕਿ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਤੁਸੀਂ ਇਤਿਹਾਸ ਬਹੁਤਾ ਸੁਣਿਆ ਹੀ ਆ, ਪਰ ਇਤਿਹਾਸ ਦੇ ਕੁਝ ਐਸੇ ਪਲ ਨੇ ਜਿਹੜੇ ਅਣਦੱਸੇ ਹੀ ਰਹਿ ਜਾਂਦੇ ਨੇ, ਬਹੁਤੇ ਪ੍ਰਚਾਰਕ ਉਹ ਸੁਣਾਉਂਦੇ ਨਹੀਂ ਗੇ। ਸੋ ਉਹ ਕੁਝ ਮੈਂ ਅੱਜ ਆਪ ਜੀ ਦੇ ਨਾਲ ਸਾਂਝੇ ਕਰਨ ਲੱਗਾ ਵਾਂ ਤੇ ਨਾਲੇ ਜੋ ਅੱਜ ਦੇ ਸਿੱਖਾਂ ਦੀ ਹਾਲਾਤ ਹੈ, ਥੋੜ੍ਹਾ ਜਿਹਾ ਕੌੜਾ ਸੱਚ, ਉਹਦੇ ਬਾਰੇ ਵੀ ਅੱਜ ਆਪਾਂ ਅਖੀਰ ਦੇ ਵਿੱਚ ਗੱਲ ਕਰਾਂਗੇ। ਸੋ ਜਿੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ, ਭਾਈ ਅਜੀਤ ਸਿੰਘ ਜੀ ਤੇ ਭਾਈ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਹਨ। ਉੱਥੇ ਨਾਲ ਨਾਲ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਵੀ ਉਸੇ ਹੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਹਨ। ਪਰ ਬਹੁਤੇ ਗੁਰੂ ਘਰਾਂ ਦੇ ਵਿੱਚ ਕੀ ਹੁੰਦਾ ਵੀ ਜਦੋਂ ਆਪਾਂ ਅਰਦਾਸ ਕਰਦੇ ਹਾਂ ਤੇ ਇਹ ਤਿੰਨਾਂ ਪਿਆਰਿਆਂ ਦਾ ਨਾਮ ਲਿਆ ਹੀ ਨਹੀਂ ਜਾਂਦਾ। ਜ਼ਿਆਦਾਤਰ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੇ ਨਾਮ ਤੇ ਹੀ ਅਰਦਾਸ ਕੀਤੀ ਜਾਂਦੀ ਆ ਵੀ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ, ਤੇ ਨਾ ਅਖੰਡ ਪਾਠ ਸਾਹਿਬ ਆਰੰਭ ਕਰਨ ਲੱਗਿਆਂ ਤਿੰਨਾਂ ਪਿਆਰਿਆਂ ਦਾ ਨਾਮ ਲਿਆ ਜਾਂਦਾ ਤੇ ਨਾ ਭੋਗ ਦੇ ਸਮਾਪਤੀ ਵੇਲੇ ਨਾ ਉਹਨਾਂ ਦਾ ਬਹੁਤਾ ਉੱਥੇ ਇਤਿਹਾਸ ਹੀ ਸੁਣਾਇਆ ਜਾਂਦਾ। ਸੋ ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਹਨ, ਉੱਥੇ ਦਸਵੇਂ ਪਾਤਸ਼ਾਹ ਨੇ ਪਿਆਰਿਆਂ ਨੂੰ ਸਾਹਿਬਜ਼ਾਦਿਆਂ ਦੇ ਨਾਲ ਭੇਜਿਆ ਸੀਗਾ ਜੰਗ ਦੇ ਮੈਦਾਨ ਦੇ ਵਿੱਚ ਵਾਰੀ-ਵਾਰੀ। ਜਦੋਂ ਬਾਬਾ ਪਹਿਲਾਂ ਬਾਬਾ ਅਜੀਤ ਸਿੰਘ ਜੀ ਨੂੰ ਤੋਰਿਆ, ਉਦੋਂ ਵੀ ਇੱਕ ਪਿਆਰੇ ਨੂੰ, ਫਿਰ ਦੂਜੇ ਪਿਆਰੇ ਨੂੰ, ਹਾਂਜੀ, ਤੇ ਇੱਦਾਂ ਪਿਆਰਿਆਂ ਨੂੰ ਵੀ ਨਾਲ ਤੋਰਿਆ ਗੁਰੂ ਸਾਹਿਬ ਜੀ ਨੇ, ਤੇ ਉੱਥੇ ਸਾਹਿਬਜ਼ਾਦਿਆਂ ਦੇ ਨਾਲ ਹੀ ਸ਼ਹੀਦ ਹੁੰਦੇ ਹਨ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ। ਤੇ ਜਦੋਂ ਬਾਅਦ ਦੇ ਵਿੱਚੋਂ ਉਸ ਜੰਗ ਦੇ ਮੈਦਾਨ ਦੇ ਵਿੱਚੋਂ ਰਾਤ ਦੇ ਟਾਈਮ ਤੇ ਲਾਸ਼ਾਂ ਲੱਭ ਲੱਭ ਕੇ ਬੀਬੀ ਸ਼ਰਨ ਕੌਰ ਨੇ ਸਸਕਾਰ ਜਦੋਂ ਕੀਤਾ, ਉਦੋਂ ਸਸਕਾਰ ਵੀ ਇਕੱਠਾ ਹੀ ਹੋਇਆ ਤਿੰਨਾਂ ਪਿਆਰਿਆਂ ਦਾ, ਸਾਹਿਬਜ਼ਾਦਿਆਂ ਦਾ ਤੇ ਹੋਰ ਜਿਹੜੇ ਬੇਅੰਤ ਸਿੰਘ ਨਾਲ ਸ਼ਹੀਦ ਹੋਏ ਸਨ। ਸੋ ਜਿਨ੍ਹਾਂ ਦੇ ਆਪਾਂ ਨੂੰ ਨਾਮ ਨਹੀਂ ਪਤਾ ਬਹੁਤਿਆਂ ਦੇ, ਆਪਾਂ ਕਹਿ ਸਕਦੇ ਹਾਂ ਵੀ ਅਤੇ ਹੋਰ ਬੇਅੰਤ ਸਿੰਘ ਨਾਲ ਜਿਹੜੇ ਸ਼ਹੀਦ ਹੋਏ ਸਨ, ਹਾਂਜੀ, ਹੋਰ ਸਿੰਘ ਜਾਂ ਜਿਹੜੇ ਨਾਲ ਸ਼ਹੀਦ ਹੋਏ ਸਨ, ਸੋ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਸੋ ਇੱਕ ਸਾਂਝਾ ਸ਼ਹੀਦੀ ਦਿਹਾੜਾ ਆ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਤਿੰਨਾਂ ਪਿਆਰਿਆਂ ਦਾ ਤੇ ਹੋਰ ਕੋਈ ਸਿੰਘਾਂ ਦਾ ਜਿਹੜੇ ਉੱਥੇ ਸ਼ਹੀਦ ਹੋਏ ਹਨ। ਤੇ ਦੂਸਰਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਗਏ ਹਨ, ਉਸ ਵੇਲੇ ਦਸਵੇਂ ਪਾਤਸ਼ਾਹ ਜੀ ਨੇ ਪੰਜਾਂ ਸਿੰਘਾਂ ਨੂੰ ਖਿਲਾਰ ਕਰਕੇ, ਪੰਜਾਂ ਸਿੰਘਾਂ ਨੂੰ ਭਾਵ ਕਲਗੀ ਜਿਖਾ ਜਿਹੜੀ ਬਖਸ਼ੀ ਸੀ ਭਾਈ ਸੰਗਤ ਸਿੰਘ ਜੀ ਦੇ ਸਿਰ ਤੇ ਉੱਦਾਂ ਲਾਈ ਕਲਗੀ ਜਿਖਾ, ਤੇ ਕਲਗੀ ਜਿਖਾ ਲਾ ਕਰਕੇ ਗੁਰੂ ਸਾਹਿਬ ਜੀ ਨੇ ਉੱਥੇ ਖਾਲਸੇ ਪੰਥ ਨੂੰ ਗੁਰਿਆਈ ਦਿੱਤੀ ਹੈ। ਤੇ ਵੈਸੇ ਤਾਂ ਪਹਿਲਾਂ ਆਪਾਂ ਪੜ੍ਹਦੇ ਹੀ ਹਾਂ ਆਮ ਸਾਰੇ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਜਦੋਂ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਛਕਾਇਆ ਉਦੋਂ ਵੀ ਪੰਜਾਂ ਪਿਆਰਿਆਂ ਦੇ ਪਾਸੋਂ ਆਪ ਅੰਮ੍ਰਿਤ ਛਕਿਆ। ਤੇ ਸਰਬਲੋਹ ਗ੍ਰੰਥ ਦੇ ਵਿੱਚ ਗੁਰੂ ਸਾਹਿਬ ਜੀ ਨੇ ਖਾਲਸੇ ਦੀ ਮਹਿਮਾ ਤੇ ਬਚਨ ਦਰਜ ਕੀਤੇ ਨੇ, ਖਾਲਸਾ ਮੇਰੋ ਸਤਿਗੁਰੂ ਪੂਰਾ। ਸੋ ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਗੁਰੂ ਧਾਰਿਆ ਸੀ, ਇਸੇ ਕਰਕੇ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ ਆਪਾਂ ਕਹਿੰਦੇ ਆ। ਤੇ ਇੱਥੇ ਵੀ ਚਮਕੌਰ ਦੀ ਜੰਗ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਲਗੀ ਬਖਸ਼ ਕਰਕੇ ਪੰਜਾਂ ਸਿੰਘਾਂ ਨੂੰ ਗੁਰਿਆਈ ਬਖਸ਼ੀ। ਸੋ ਉਹ ਜਿਹੜੇ ਪੰਜ ਸਿੰਘ ਜਿਨ੍ਹਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਲਗੀ ਜਿਖਾ ਬਖਸ਼ੀ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚੋਂ ਸਨ, ਅਤੇ ਭਾਈ ਸੰਗਤ ਸਿੰਘ ਜੀ ਜਿਨ੍ਹਾਂ ਦੇ ਸੀਸ ਤੇ ਉੱਥੇ ਕਲਗੀ ਸਜਾਈ, ਤੇ ਭਾਈ ਮਾਨ ਸਿੰਘ ਜੀ ਜਿਹੜੇ ਬਘੌਰ ਦੇ ਵਿੱਚ ਸ਼ਹੀਦ ਹੋਏ ਸਨ, ਤੇ ਭਾਈ ਸੰਤ ਸਿੰਘ ਜੀ। ਇਹ ਪੰਜਾਂ ਸਿੰਘਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਲਗੀ ਜਿਖਾ ਲਾ ਕਰਕੇ ਉੱਥੇ ਗੁਰਿਆਈ ਬਖਸ਼ੀ ਸੀਗੀ। ਤੇ ਫੇਰ ਜਦੋਂ ਹਜ਼ੂਰ ਸਾਹਿਬ ਵੀ ਗੁਰੂ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਬਖਸ਼ੀ ਹੈ, ਜਿੱਥੇ ਉਸ ਵੇਲੇ ਭਾਈ ਮਨੀ ਸਿੰਘ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬਿਠਾਇਆ, ਉਹਦੇ ਨਾਲ ਉੱਥੇ ਪੰਜਾਂ ਸਿੰਘਾਂ ਨੂੰ ਖਿਲਾਰ ਕਰਕੇ, ਜਿਹਦੇ ਵਿੱਚ ਭਾਈ ਧਰਮ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ ਜਿਨ੍ਹਾਂ ਦਾ ਬੁੰਗਾ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਆ, ਤੇ ਭਾਈ ਹਰ ਸਿੰਘ ਜੀ ਜਿਹੜੇ ਦਸਵੇਂ ਪਾਤਸ਼ਾਹ ਦੀ ਡਾਇਰੀ ਲਿਖਦੇ ਹੁੰਦੇ ਸਨ, ਅਤੇ ਭਾਈ ਸੰਤੋਖ ਸਿੰਘ ਜੀ ਜਿਹੜੇ ਬਾਅਦ 'ਚ ਉੱਥੇ ਹੀ ਹਜ਼ੂਰ ਸਾਹਿਬ ਰਹੇ ਨੇ, ਉੱਥੇ ਹੀ ਸੇਵਾ ਚਲਾਉਂਦੇ ਰਹੇ ਨੇ। ਸੋ ਇਹਨਾਂ ਪੰਜਾਂ ਸਿੰਘਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਖਿਲਾਰ ਕਰਕੇ ਗੁਰਿਆਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਗਈ ਆ। ਤੇ ਮਹਾਰਾਜ ਸਾਹਿਬ ਜੀ ਨੇ ਬਚਨ ਕੀਤੇ ਸੀ ਕਿ ਆਤਮਾ ਗ੍ਰੰਥ ਵਿੱਚ ਤੇ ਸਰੀਰ ਪੰਥ ਵਿੱਚ, ਤੇ ਸਰੀਰਕ ਕਾਜ ਨੇ ਜਿਹੜੇ ਉਹ ਸਾਰੇ ਪੰਥ ਨੇ ਕਰਨੇ ਨੇ। ਜਿਵੇਂ ਆਪਾਂ ਕਹਿ ਲਈਏ ਅੰਮ੍ਰਿਤ ਛਕਾਉਣ ਦੀ ਜਿਹੜੀ ਮਰਜ਼ਾਦਾ ਆ ਜਾਂ ਜਿਵੇਂ ਅੰਮ੍ਰਿਤ ਛਕਾਇਆ ਜਾਂਦਾ, ਉਹ ਪੰਜ ਪਿਆਰੇ ਹੀ ਕਰਦੇ ਨੇ। ਭਾਵ ਅਸੀਂ ਪੰਜਾਂ ਪਿਆਰਿਆਂ ਦੇ ਰਾਹੀਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਦੇ ਹਾਂ, ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕਦੇ ਹਾਂ, ਤੇ ਨਾਮ ਤੇ ਗੁਰੂ ਦੀਖਿਆ ਜਿਹੜੀ ਆ, ਮੂਲ ਮੰਤਰ, ਗੁਰਮੰਤਰ ਤੇ ਗੁਰੂ ਦੀਖਿਆ ਸਾਨੂੰ ਪੰਜ ਪਿਆਰੇ ਦਿੰਦੇ ਨੇ। ਸੋ ਇਹ ਗੁਰੂ ਸਾਹਿਬ ਜੀ ਨੇ ਉੱਥੇ ਹਜ਼ੂਰ ਸਾਹਿਬ ਵੀ ਕਿਹਾ ਸੀ ਵੀ ਆਤਮਾ ਗ੍ਰੰਥ ਦੇ ਵਿੱਚ ਤੇ ਸਰੀਰ ਪੰਥ ਦੇ ਵਿੱਚ। ਪਰ ਅੱਜ ਕੱਲ੍ਹ ਬਹੁਤੇ ਜਿਹੜੇ ਪ੍ਰਚਾਰਕ ਨੇ ਉਹ ਨਾ ਤੇ ਚਮਕੌਰ ਦਾ ਇਤਿਹਾਸ ਸੁਣਾਉਣ ਲੱਗਿਆਂ ਜ਼ਿਕਰ ਕਰਦੇ ਨੇ ਵੀ ਇੱਥੇ ਵੀ ਖਾਲਸੇ ਪੰਥ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਿਆਈ ਦਿੱਤੀ ਹੈ, ਤੇ ਨਾ ਹੀ ਜਦੋਂ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆਪਣਾ ਗੁਰਤਾ ਗੱਦੀ ਦਿਵਸ ਮਨਾਇਆ ਜਾਂਦਾ, ਉਦੋਂ ਵੀ ਇਹ ਇਤਿਹਾਸ ਤੋਂ ਜਾਣੂ ਨਹੀਂ ਕਰਾਇਆ ਜਾਂਦਾ ਵੀ ਆਹ ਪੰਜ ਸਿੰਘ ਮਹਾਰਾਜ ਸਾਹਿਬ ਜੀ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਖਿਲਾਰ ਕੇ ਗੁਰਿਆਈ ਬਖਸ਼ੀ ਸੀ ਤੇ ਇਹ ਗੱਲ ਕਹੀ ਸੀ, ਆਤਮਾ ਗ੍ਰੰਥ ਤੇ ਸਰੀਰ ਪੰਥ ਤੇ ਸਰੀਰਕ ਕਾਜ ਜਿਹੜੇ ਆ ਉਹ ਪੰਥ ਨੇ ਕਰਨੇ ਨੇ। ਸੋ ਗੁਰੂ ਗ੍ਰੰਥ ਸਾਹਿਬ ਦੀ ਜੇ ਕਿਤੇ ਬੇਅਦਬੀ ਹੁੰਦੀ ਆ ਜਾਂ ਹੋਰ ਜਾਂ ਕੋਈ ਸਰੀਰਕ ਕਾਰਵਾਈਆਂ ਨੇ, ਉਹ ਪੰਥ ਦਾ ਕਰਨਾ ਫਰਜ਼ ਬਣਦਾ, ਜਿੱਥੇ ਅਸੀਂ ਥਾਵਾਂ ਥਾਵਾਂ ਤੇ ਜਾ ਕੇ ਅੰਮ੍ਰਿਤ ਛਕਾਉਂਦੇ ਆ। ਇਸ ਤਰ੍ਹਾਂ ਜਿਹੜੇ ਹੋਰ ਵੀ ਕਾਜ ਨੇ, ਭਾਵ ਜੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣੀ ਹੈ ਜਾਂ ਜ਼ੁਲਮ ਦੇ ਖਿਲਾਫ ਜਿਹੜੀ ਲੜਾਈ ਲੜਨੀ ਆ, ਇਹ ਇੱਕ ਪੰਥ ਦਾ ਫਰਜ਼ ਆ ਤੇ ਪੰਥ ਦੇ ਕਾਰਜ ਨੇ, ਜਿੰਨੇ ਵੀ ਸਰੀਰਕ ਕਾਰਜ ਨੇ ਉਹ ਕਰਨ ਦੀ ਪੰਥ ਦੀ ਡਿਊਟੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਾਈ ਸੀ। ਸੋ ਇਸ ਤੋਂ ਬਹੁਤੇ ਜਿਹੜੇ ਨੇ ਅਣਜਾਣ ਨੇ ਤੇ ਪੰਥ ਜਿਹੜਾ ਆ, ਪੰਜ ਸਿੰਘ ਜਿਹੜੇ ਆ, ਜੇ ਕੋਈ ਵੀ ਗਲਤੀ ਕਰਦਾ ਆ, ਜਿਵੇਂ ਪੰਜਾਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੀ ਤਨਖਾਹ ਲਾਈ ਸੀਗੀ, ਜੇ ਗੁਰੂ ਸਾਹਿਬ ਜੀ ਨੇ ਖਾਲਸੇ ਦੀ ਪ੍ਰੀਖਿਆ ਲੈਣ ਨੂੰ ਹੀ ਭਾਵੇਂ ਉਹ ਉੱਥੇ ਤੀਰ ਕਰਕੇ ਸੀਸ ਨਿਵਾਇਆ ਸੀਗਾ, ਪਰ ਪੰਜਾਂ ਸਿੰਘਾਂ ਪਾਸੋਂ ਗੁਰੂ ਸਾਹਿਬ ਜੀ ਨੇ ਤਨਖਾਹ ਲਵਾਈ ਸੀ। ਜਿਹੜੇ ਵੀ ਨਾਲ ਹਾਜ਼ਰ ਸੀਗੇ, ਉਸੇ ਵੇਲੇ ਸਿੰਘ ਨੇ ਆਵਾਜ਼ ਉਠਾ ਤੀ ਸੀ, ਮਹਾਰਾਜ ਸਾਹਿਬ ਜੀ ਇਹ ਕੀ ਕੀਤਾ। ਸੋ ਇਹ ਜਿਹੜਾ ਇਤਿਹਾਸ ਹੈ, ਇਹ ਇਤਿਹਾਸ ਦਾ ਬਹੁਤਿਆਂ ਨੂੰ ਪਤਾ ਨਹੀਂ ਤੇ ਬਹੁਤੇ ਪ੍ਰਚਾਰਕ ਇਸ ਦਾ ਜ਼ਿਕਰ ਵੀ ਨਹੀਂ ਕਰਦੇ। ਬਹੁਤ ਵਿਰਲੇ ਪ੍ਰਚਾਰਕ ਨੇ ਜਿਹੜਾ ਇਹਨਾਂ ਦਿਹਾੜਿਆਂ ਦੇ ਵਿੱਚ ਇਹ ਇਤਿਹਾਸ ਦਾ ਜ਼ਿਕਰ ਕਰਦੇ ਨੇ। ਸੋ ਖਾਲਸੇ ਦੇ ਜਿਹੜੇ ਪੰਥ ਦੇ ਜਿਹੜੇ ਫਰਜ਼ ਨੇ ਉਹ ਸਾਨੂੰ ਪਛਾਣਨੇ ਚਾਹੀਦੇ ਨੇ। ਤੇ ਦੂਸਰਾ ਕੌੜਾ ਸੱਚ ਇਹ ਆ, ਜੋ ਮੈਂ ਕਿਹਾ ਸੀ ਅਖੀਰ ਤੇ ਬੇਨਤੀ ਕਰਾਂਗੇ, ਆਪਾਂ ਸਾਰੇ ਹੀ ਇਸ ਹਫਤੇ ਦੇ ਵਿੱਚ ਜਿੰਨੇ ਵੀ ਸਿੱਖਾਂ ਦੇ ਘਰੇ ਜੰਮੇ ਆ, ਚਾਹੇ ਕਿਸੇ ਨੇ ਸਿੱਖੀ ਰੱਖੀ ਆ, ਕੇਸ ਰੱਖੀ ਆ, ਚਾਹੇ ਅੰਮ੍ਰਿਤ ਛਕਿਆ ਚਾਹੇ ਨਹੀਂ ਛਕਿਆ, ਭਾਵੇਂ ਵਾਲ ਹੀ ਕਟਾਉਂਦਾ ਹੋਵੇ, ਆਪਾਂ ਸਾਰੇ ਇਹ ਹਫਤੇ ਦੇ ਵਿੱਚ ਬੜਾ ਵੈਰਾਗ ਜਿਹਾ ਰੱਖਦੇ ਹਾਂ। ਪਰ ਗੁਰੂ ਪਿਆਰਿਓ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਜਦੋਂ ਤੁਸੀਂ ਚਮਕੌਰ ਸਾਹਿਬ ਜਾਂਦੇ ਹੋ ਜਾਂ ਹੁਣ ਤੁਸੀਂ ਥੋੜ੍ਹੇ ਦਿਨਾਂ ਨੂੰ ਸਰਹੰਦ ਫਤਿਹਗੜ੍ਹ ਸਾਹਿਬ ਵੀ ਜਾਣਾ ਆ, ਛੋਟੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ, ਕੀ ਉਦੋਂ ਤੁਹਾਡੇ ਮਨ ਦੇ ਵਿੱਚ ਇਹ ਗੱਲ ਨਹੀਂ ਆਉਂਦੀ ਵੀ ਸਾਹਿਬਜ਼ਾਦਿਆਂ ਨੇ ਜਾਂ ਗੁਰੂ ਸਾਹਿਬ ਨੇ ਜਿਹੜੇ ਸਾਹਿਬਜ਼ਾਦੇ ਸਾਡੇ ਤੋਂ ਵਾਰੇ ਸੀਗੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੂਏ ਤੋਂ ਕਿਆ ਹੁਆ ਜੀਵਤ ਲੱਖ ਹਜ਼ਾਰ। ਹਾਂਜੀ, ਸੋ ਸਾਡੇ ਤੋਂ ਵਾਰੇ ਸੀ ਤੇ ਸਾਡੇ ਵੱਲ ਗੁਰੂ ਸਾਹਿਬ ਜੀ ਨੇ ਹੱਥ ਕਰਕੇ ਇਹ ਗੱਲ ਕਹੀ ਸੀ ਜਦੋਂ ਮਾਤਾ ਜੀ ਨੇ ਪੁੱਛਿਆ ਸੀ ਵੀ ਮੇਰੇ ਸਾਹਿਬਜ਼ਾਦੇ ਕਿੱਥੇ ਨੇ। ਸੋ ਗੁਰੂ ਪਿਆਰਿਓ, ਕੀ ਉਸ ਵੇਲੇ ਉਹਨਾਂ ਥਾਵਾਂ ਤੇ ਉਹਨਾਂ ਗੁਰੂ ਸਥਾਨਾਂ ਤੇ ਜਾਂਦਿਆਂ ਸਾਨੂੰ ਥੋੜ੍ਹੀ ਬਹੁਤੀ ਵੀ ਸ਼ਰਮ ਨਹੀਂ ਆਉਂਦੀ? ਜਾਂ ਤੇ ਉੱਥੇ ਸੱਚ ਬੋਲ ਕੇ ਆਇਆ ਕਰੋ, ਜਦੋਂ ਜਾਂਦੇ ਹੁੰਦੇ ਹੋ ਨਾ, ਦੋਵਾਂ ਚੋਂ ਇੱਕ ਕੰਮ ਜ਼ਰੂਰ ਕਰਕੇ ਆਇਆ ਕਰੋ। ਜਾਂ ਤੇ ਉੱਥੇ ਇਹ ਗੱਲ ਕਹਿ ਕੇ ਆਇਆ ਕਰੋ ਵੀ ਸਾਹਿਬਜ਼ਾਦਿਓ ਆਪ ਜੀ ਨੇ ਸ਼ਹੀਦੀ ਦਿੱਤੀ ਆ, ਤੇ ਆਪਾਂ ਤੁਹਾਨੂੰ ਆ ਸ਼ਕਲ ਵਿਖਾਉਣ ਆਏ ਆ। ਤੁਸੀਂ ਸਿੱਖੀ ਵਾਸਤੇ ਸ਼ਹੀਦੀ ਦਿੱਤੀ ਸੀਗੀ, ਪਰ ਅਸੀਂ ਜਿਹੜੀ ਆ ਬਿਨਾਂ ਵਜ੍ਹਾ ਹੀ ਸਿੱਖੀ ਛੱਡ ਕੇ ਅੱਜ ਤੁਹਾਡੇ ਨਤਮਸਤਕ ਹੋਣ ਆਏ ਆ ਜੀ। ਤੇ ਕੀ ਉਹ ਸਾਹਿਬਜ਼ਾਦੇ ਤੁਹਾਡੇ ਜਿਹੜੇ ਸ਼ਰਧਾ ਦੇ ਫੁੱਲ ਨੇ ਜਾਂ ਤੁਸੀਂ ਜਿਹੜੀ ਆਪਣੀ ਮਨ ਦੀ ਭਾਵਨਾ ਉਹਨਾਂ ਨੂੰ ਅਰਪਣ ਕਰਨ ਜਾਂਦੇ ਹੋ, ਸਵੀਕਾਰ ਕਰਦੇ ਨੇ? ਹਾਂਜੀ, ਮਹਾਰਾਜ ਸਾਹਿਬ ਨੇ ਤੇ ਗੁਰਬਾਣੀ ਦੇ ਵਿੱਚ ਲਿਖਿਆ, ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਦੇ ਵਿੱਚ ਰੋਜ਼ ਉੱਚੀ ਉੱਚੀ ਪੜ੍ਹਿਆ ਜਾਂਦਾ ਹੈ, ਸੀਸ ਨਿਵਾਇਆ ਕਿਆ ਥੀਏ ਜਾ ਹਿਰਦੇ ਕਸੁੱਧੇ ਜਾਹੇ। ਵੀ ਮੱਥਾ ਟੇਕਣ ਦਾ ਕੀ ਫਾਇਦਾ ਜੇ ਤੁਹਾਡਾ ਹਿਰਦਾ ਹੀ ਪੁੱਠੇ ਬੰਨਿਆਂ ਨੂੰ ਲੱਗਿਆ ਹੋਇਆ। ਉੱਥੇ ਕਹਿ ਕੇ ਆਇਆ ਕਰੋ ਉਹਨਾਂ ਨੂੰ ਵੀ ਸਾਹਿਬਜ਼ਾਦਿਓ, ਵੀ ਭਾਵੇਂ ਤੁਸੀਂ ਕੁਰਬਾਨੀ ਦਿੱਤੀ ਆ, ਪਰ ਸਾਡੇ ਜਿਹੜੇ ਹੀਰੋ ਆ ਉਹ ਤੁਸੀਂ ਨਹੀਂ ਗੇ। ਸਾਡੇ ਹੀਰੋ ਨੇ ਜਿਹੜੇ ਉਹ ਬਾਲੀਵੁੱਡ ਦੇ ਸਟਾਰ ਨੇ, ਅਕਸ਼ੇ ਕੁਮਾਰ ਵਰਗੇ, ਹਾਂਜੀ, ਜਿਹੜੇ ਹੋਰ ਮਤਲਬ ਕਿ ਕਹਿ ਲਈਏ ਵੀ ਧਰਮਿੰਦਰ ਵਰਗੇ, ਦੂਜੇ ਤੀਜੇ, ਜਾਂ ਕੁੜੀਆਂ ਜਿਹੜੀਆਂ ਵੀ ਐਸ਼ਵਰਿਆ ਰਾਏ ਆ, ਹੋਰ ਕਰੀਨਾ ਕਪੂਰ, ਦੂਜੀਆਂ ਤੀਜੀਆਂ ਕਈ ਨੇ, ਵੀ ਸਾਡੇ ਹੀਰੋ ਹੀਰੋਇਨਾਂ ਉਹ ਨੇ ਜੀ। ਅਸੀਂ ਤੇ ਉਹਨਾਂ ਨੂੰ ਫਾਲੋ ਕਰਨਾ, ਤੁਸੀਂ ਭਾਵੇਂ ਜਿੱਡੀ ਮਰਜ਼ੀ ਵੱਡੀ ਕੁਰਬਾਨੀ ਦਿੱਤੀ ਆ, ਅਸੀਂ ਤੁਹਾਨੂੰ ਨਹੀਂ ਫਾਲੋ ਕਰਨਾ। ਸੋ ਸੱਚੀ ਸ਼ਰਧਾਂਜਲੀ ਗੁਰੂ ਪਿਆਰਿਓ ਇਹੀ ਹੁੰਦੀ ਆ, ਜਾਂ ਤੇ ਇਹ ਉੱਥੇ ਕਹਿ ਕੇ ਆਇਆ ਕਰੋ ਉਹਨਾਂ ਨੂੰ ਵੀ ਤੁਸੀਂ ਸਾਡੇ ਹੀਰੋ ਨਹੀਂ ਗੇ, ਆ ਅਸੀਂ ਗਏ ਆ ਪਰ ਤੁਸੀਂ ਸਾਡੇ ਹੀਰੋ ਨਹੀਂ ਗੇ, ਹੀਰੋ ਸਾਡੇ ਇਹ ਨੇ, ਇਹ ਅਸਲੀਅਤ ਆ। ਤੁਸੀਂ ਫਾਲੋ ਉਹਨਾਂ ਨੂੰ ਕਰ ਰਹੇ ਹੋ ਜਿਹੜੇ ਸਿੱਖੀ ਤੋਂ ਬੇਮੁਖ ਹੋਏ ਫਿਰਦੇ ਹੋ, ਫਾਲੋ ਜਿਹੜੇ ਆ ਤੁਸੀਂ ਗੋਰਿਆਂ ਨੂੰ ਕਰ ਰਹੇ ਹੋ ਜਿਹੜੇ ਵਾਲ ਕਟਾਈ ਫਿਰਦੇ ਨੇ, ਸ਼ਰਾਬਾਂ ਪੀਂਦੇ ਨੇ, ਹੋਰ ਇਹੋ ਜਿਹੇ ਕੰਮ ਕਰਦੇ ਨੇ। ਤੁਹਾਡੇ ਜਿਹੜੇ ਹੀਰੋ ਆ ਉਹ ਮਤਲਬ ਕਿ ਸਾਹਿਬਜ਼ਾਦੇ ਨਹੀਂ ਗੇ। ਜਿਵੇਂ ਹੁਣ ਮੰਨ ਲਓ ਵੀ ਇੱਕ ਹੀਰੋ ਨੇ ਦਾੜ੍ਹੀ ਵੀ ਰੱਖੀ ਸੀ ਤੇ ਬੜੇ ਮੁੰਡਿਆਂ ਨੇ ਦਾੜ੍ਹੀ ਰੱਖ ਲਈ, ਸੋ ਇਹਦਾ ਮਤਲਬ ਸਾਫ਼ ਹੀ ਆ ਨਾ ਵੀ ਤੁਹਾਡਾ ਹੀਰੋ ਉਹ ਹੈ। ਤੇ ਜੇ ਤੁਹਾਡੇ ਹੀਰੋ ਸਾਹਿਬਜ਼ਾਦੇ ਹੋਣ ਤੇ ਤੁਹਾਡਾ ਜਿਹੜਾ ਹੁਲੀਆ ਸਾਹਿਬਜ਼ਾਦਿਆਂ ਵਰਗਾ ਹੋਵੇ। ਸੋ ਗੁਰੂ ਪਿਆਰਿਓ, ਕੋ ਅਕਲ ਨੂੰ ਹੱਥ ਮਾਰੋ, ਆਪਣੇ ਅੰਦਰ ਝਾਤੀ ਮਾਰੋ। ਅਸੀਂ ਜਾਂਦੇ ਹਾਂ ਉਹਨਾਂ ਸਥਾਨਾਂ ਤੇ, ਕਿਹੜਾ ਮੂੰਹ ਲੈ ਕੇ ਤੁਸੀਂ ਉੱਥੇ ਜਾਂਦੇ ਹੋ? ਕੀ ਤੁਹਾਨੂੰ ਥੋੜ੍ਹੀ ਬਹੁਤੀ ਵੀ ਸੰਗ ਸ਼ਰਮ ਨਹੀਂ ਆਉਂਦੀ ਵੀ ਸਾਹਿਬਜ਼ਾਦਿਆਂ ਨੂੰ ਕਿੰਨੇ ਲਾਲਚ ਦਿੱਤੇ ਗਏ ਵੀ ਤੁਸੀਂ ਸਿੱਖੀ ਛੱਡ ਦਿਓ, ਉਹਨਾਂ ਨੇ ਫਿਰ ਵੀ ਸਿੱਖੀ ਨਹੀਂ ਛੱਡੀ, ਤੇ ਤੁਸੀਂ ਬਿਨਾਂ ਲਾਲਚ ਤੋਂ ਹੀ ਛੱਡੀ ਫਿਰਦੇ ਹੋ। ਹਾਂਜੀ, ਸਾਹਿਬਜ਼ਾਦਿਆਂ ਨੂੰ ਮੌਤ ਦੇ ਡਰਾਵੇ ਦਿੱਤੇ ਗਏ ਵੀ ਤੁਹਾਨੂੰ ਨੀਹਾਂ 'ਚ ਚਿਣ ਦਿੱਤਾ ਜਾਏਗਾ, ਨਹੀਂ ਤੇ ਹਜੇ ਵੀ ਸਿੱਖੀ ਛੱਡ ਕੇ ਮੁਸਲਮਾਨ ਬਣ ਜਾਓ, ਤੇ ਸਾਹਿਬਜ਼ਾਦਿਆਂ ਨੇ ਫਿਰ ਵੀ ਸਿੱਖੀ ਨਹੀਂ ਛੱਡੀ, ਨੀਹਾਂ 'ਚ ਚਿਣਨਾ ਕਬੂਲ ਕਰ ਲਿਆ। ਤੇ ਤੁਹਾਡੇ ਤੇ ਤੇ ਹਜੇ ਇਹੋ ਜਿਹੀ ਕੋਈ ਕਸਵੱਟੀ ਨਹੀਂ ਲੱਗੀ, ਕੋਈ ਇਹੋ ਜਿਹੀ ਆਫਤ ਨਹੀਂ ਆਈ, ਤੇ ਆਪਾਂ ਬਿਨਾਂ ਵਜ੍ਹਾ ਹੀ ਸਿੱਖੀ ਛੱਡੀ ਫਿਰਦੇ ਹਾਂ। ਕੀ ਉਹ ਸਾਹਿਬਜ਼ਾਦਿਆਂ ਨੂੰ ਅਸੀਂ ਮੂੰਹ ਵਿਖਾਉਣ ਜਾਂਦੇ ਹਾਂ? ਸੋ ਮਹਾਰਾਜ ਸਾਹਿਬ ਜੀ ਨੇ ਸਾਨੂੰ ਭਰਾ ਦਾ ਖਿਤਾਬ ਦਿੱਤਾ ਸੀਗਾ, ਆਪਣੇ ਪੁੱਤਰ ਬਣਾਇਆ ਸੀਗਾ। ਹਾਂਜੀ, ਸਾਹਿਬਜ਼ਾਦਿਆਂ ਦੇ ਭਰਾ ਸਾਨੂੰ ਬਣਾਇਆ, ਤੇ ਕੀ ਅਸੀਂ ਭਰਾ ਕਹਿਲਾਉਣ ਦੇ ਹੱਕਦਾਰ ਹਾਂ? ਕੀ ਸਾਡੀ ਸ਼ਕਲ ਇਸ ਚੀਜ਼ ਦੀ ਹੱਕਦਾਰ ਆ ਵੀ ਅਸੀਂ ਆਪਣੇ ਆਪ ਨੂੰ ਸਹਿਜ ਸਾਹਿਬਜ਼ਾਦਿਆਂ ਦੇ ਭਰਾ ਅਖਵਾਈਏ, ਜਾਂ ਮਤਲਬ ਕਿ ਉਹਨਾਂ ਨੂੰ ਜਦੋਂ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਜਾਂਦੇ ਹਾਂ, ਕੀ ਅਸੀਂ ਉਹਨਾਂ ਨੂੰ ਆਪਣਾ ਮੂੰਹ ਵਿਖਾਉਣ ਜਾਂਦੇ ਹਾਂ? ਸੋ ਗੁਰੂ ਪਿਆਰਿਓ, ਚਮਕੌਰ ਸਾਹਿਬ ਤੇ ਤਕਰੀਬਨ ਤੁਸੀਂ ਜਾ ਆਏ ਹੋ, ਪਰ ਹਜੇ ਬੜਿਆਂ ਨੇ ਮਤਲਬ ਕਿ ਤੁਸੀਂ ਫਤਿਹਗੜ੍ਹ ਸਾਹਿਬ ਜਾਣਾ ਆ ਤੇ ਜਾ ਕੇ ਇਹ ਅਰਦਾਸ ਕਰਿਆ ਕਰੋ ਵੀ ਭਰਾਵੋ, ਅਸੀਂ ਤੁਹਾਡੇ ਵਿਗੜੇ ਹੋਏ ਭਰਾ ਵਾਂ ਗੁਰੂ ਸਾਹਿਬ ਜੀ, ਅਸੀਂ ਤੁਹਾਡੇ ਵਿਗੜੇ ਹੋਏ ਪੁੱਤਰ ਹਾਂ। ਜਨਮ ਭਾਵੇਂ ਸਾਡਾ ਸਿੱਖਾਂ ਦੇ ਘਰੇ ਹੋਇਆ, ਪਰ ਅਸੀਂ ਆ ਵਿਗੜੇ ਹੋਏ। ਸੋ ਸਾਹਿਬਜ਼ਾਦਿਆਂ ਦੇ ਅੱਗੇ ਵੀ ਬੇਨਤੀ ਕਰਿਆ ਕਰੋ ਵੀ ਸਾਡੇ ਭਰਾ ਬਣ ਕੇ ਆਪਣੇ ਪਿਤਾ ਜੀ ਅੱਗੇ, ਸਾਡੇ ਗੁਰੂ ਅੱਗੇ ਤੁਸੀਂ ਸਾਡੀ ਸਿਫਾਰਸ਼ ਕਰ ਦਿਓ। ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਿਆ ਕਰੋ ਵੀ ਸਾਨੂੰ ਚੰਗੇ ਤੇ ਲਾਇਕ ਪੁੱਤਰ ਬਣਾਵੋ। ਇਹ ਅਰਦਾਸ ਬੇਨਤੀ ਕਰਿਆ ਕਰੋ ਵੀ ਅਸੀਂ ਵੀ ਗੁਰਸਿੱਖੀ ਜੀਵਨ ਨੂੰ ਧਾਰਨ ਕਰੀਏ ਤੇ ਪ੍ਰਾਪਰ ਗੁਰਸਿੱਖਾਂ ਵਾਲਾ ਜਿਹੜਾ ਜੀਵਨ ਆ ਉਹ ਅਸੀਂ ਜੀ ਸਕੀਏ ਤੇ ਜ਼ੁਲਮ ਦੇ ਖਿਲਾਫ ਵੀ ਅਸੀਂ ਆਵਾਜ਼ ਉਠਾ ਸਕੀਏ ਤੇ ਜ਼ੁਲਮ ਦੇ ਖਿਲਾਫ ਲੜ ਵੀ ਸਕੀਏ, ਕਿਉਂਕਿ ਸਾਹਿਬਜ਼ਾਦਿਆਂ ਤੇ ਪਿਆਰਿਆਂ ਤੇ ਹੋਰ ਜਿਹੜੇ ਗੁਰਸਿੱਖ ਉੱਥੇ ਸ਼ਹੀਦ ਹੋਏ ਨੇ, ਉਹਨਾਂ ਦੀ ਸ਼ਹੀਦੀ ਤੋਂ ਤੇ ਸਾਨੂੰ ਇਹੀ ਸਿੱਖਿਆ ਮਿਲਦੀ ਆ ਵੀ ਅਸੀਂ ਜ਼ੁਲਮ ਦੇ ਖਿਲਾਫ ਜੇ ਲੋੜ ਪਈਏ ਤੇ ਲੜੀਏ। ਤੇ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਇਹ ਪੰਜਾਂ ਪਿਆਰਿਆਂ ਨੂੰ ਅਸੀਂ ਬਚਨ ਵੀ ਦਿੰਦੇ ਹਾਂ ਵੀ ਪੰਜ ਪਿਆਰੇ ਸਾਨੂੰ ਸਵਾਲ ਕਰਦੇ ਆ ਉਸ ਵੇਲੇ ਵੀ ਕੀ ਲੋੜ ਪੈਣ ਤੇ ਪੰਥ ਨੂੰ ਸਿਰ ਦਓਗੇ? ਉੱਥੇ ਅਸੀਂ ਅਗਰ ਕਹੀਏ ਵੀ ਹਾਂਜੀ ਦੇਵਾਂਗੇ, ਤਾਂ ਸਾਨੂੰ ਜਿਹੜੇ ਆ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ। ਤੇ ਜੇ ਕੋਈ ਕਹੇ ਨਹੀਂ ਜੀ ਮੈਂ ਨਹੀਂ ਦੇਣਾ, ਉਹਨੂੰ ਕਦੇ ਵੀ ਪੰਜ ਪਿਆਰੇ ਅੰਮ੍ਰਿਤ ਨਹੀਂ ਛਕਾਉਂਦੇ। ਅਸੀਂ ਪੰਜਾਂ ਪਿਆਰਿਆਂ ਨੂੰ ਵੀ ਬਚਨ ਦਿੰਦੇ ਆ। ਸੋ ਗੁਰੂ ਨਾਨਕ ਦੇਵ ਜੀ ਦੇ ਵੀ ਬਚਨ ਨੇ, "ਜਾਓ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ।" ਹਾਂਜੀ, ਤੇ ਇਸ ਕਰਕੇ ਗੁਰੂ ਪਿਆਰਿਓ, ਖਾਲਸੇ ਜੇ ਅਸੀਂ ਪਹਿਲੀ ਤੇ ਗੱਲ ਆ ਵੀ ਬਣਦੇ ਹੀ ਨਹੀਂ, ਹੋਰ ਹੀ ਜਿਹੜੇ ਆ ਮਤਲਬ ਕਿ ਜਿਨ੍ਹਾਂ ਨੂੰ ਅਸੀਂ ਹੀਰੋ ਮੰਨੀ ਬੈਠੇ ਆ ਉਹਨਾਂ ਨੂੰ ਫਾਲੋ ਕਰਦੇ ਆ। ਜਿਹੜੇ ਅਸਲੀ ਹੀਰੋ ਨੇ ਉਹਨਾਂ ਨੂੰ ਅਸੀਂ ਫਾਲੋ ਹੀ ਨਹੀਂ ਕਰਦੇ, ਉਹਨਾਂ ਵਰਗੀ ਆਪਣੀ ਸ਼ਕਲ ਸੂਰਤ ਵੀ ਨਹੀਂ ਬਣਾਉਂਦੇ। ਤੇ ਜੇ ਅਸੀਂ ਕਿਤੇ ਮਤਲਬ ਕਿ ਸਿੱਖੀ ਸਰੂਪ ਰੱਖ ਵੀ ਲੈਂਦੇ ਆ, ਫਿਰ ਵੀ ਜਿਹੜੇ ਖਾਲਸੇ ਦੇ ਜਿਹੜੇ ਫਰਜ਼ ਨੇ ਉਹਨਾਂ ਤੋਂ ਬਹੁਤਾ ਜ਼ਿਆਦਾ ਅਸੀਂ ਦੂਰ ਹੀ ਰਹਿੰਦੇ ਆ, ਫਰਜ਼ ਨਹੀਂ ਨਿਭਾਉਂਦੇ। ਸੋ ਇਸ ਕਰਕੇ ਗੁਰੂ ਪਿਆਰਿਓ, ਜਿਹੜੇ ਸਿੱਖੀ ਸਰੂਪ ਧਾਰੀ ਬੈਠੇ ਨੇ ਉਹ ਆਪਣੇ ਫਰਜ਼ ਪਛਾਣੋ ਜੋ ਖਾਲਸੇ ਦੇ ਫਰਜ਼ ਨੇ। ਅੱਜ ਕੱਲ੍ਹ ਸਾਰਿਆਂ ਨੂੰ ਆਪਣੇ ਬੱਚੇ, ਘਰ ਪਰਿਵਾਰ, ਇਹੀ ਸਭ ਕੁਝ ਪਿਆਰਾ ਆ। ਜੇ ਦੇਸ਼ ਦੇ ਲਈ, ਕੌਮ ਜਾਂ ਕੌਮ ਦੇ ਲਈ ਕੋਈ ਸੇਵਾ ਕਰਨੀ ਪਵੇ ਤੇ ਬਹੁਤਾ ਵੇਖਿਆ ਵੀ ਬਹੁਤੇ ਲੋਕੀ ਇਹੀ ਕਹਿ ਦਿੰਦੇ ਆ, ਅਸੀਂ ਤੇ ਘਰ ਪਰਿਵਾਰ ਵਾਲੇ ਆ ਜੀ, ਵੀ ਅਸੀਂ ਤੇ ਬੱਚਿਆਂ ਦਾ ਵੀ ਖਿਆਲ ਕਰਨਾ, ਅਸੀਂ ਤੇ ਉਹਦਾ ਵੀ ਕਰਨਾ, ਅਸੀਂ ਇਹਦਾ ਵੀ ਕਰਨਾ। ਤੇ ਜਿੱਥੋਂ ਤੱਕ ਮੈਨੂੰ ਪਤਾ ਆ ਵੀ ਬੱਚੇ ਜਿਹੜੇ ਹੁੰਦੇ ਨੇ, ਹਰ ਕੋਈ ਜਿਹੜਾ ਵੀ ਇਸ ਦੁਨੀਆ ਤੇ ਆਇਆ ਨਾ, ਆਪਣੀ ਪ੍ਰਾਲਬਧ ਨਾਲ ਲੈ ਕੇ ਆਉਂਦਾ ਆ। ਤੁਸੀਂ ਆਮ ਹੀ ਵੇਖਿਆ ਹੋਣਾ ਕਿੰਨੇ ਜਿਹੜੇ ਪਰਿਵਾਰ ਸੀਗੇ ਜਿਨ੍ਹਾਂ ਦੀਆਂ ਜ਼ਮੀਨਾਂ ਸੀਗੀਆਂ ਪੰਜਾਬ ਦੇ ਵਿੱਚ, ਤੇ ਉਹ ਇਹੀ ਘਰ ਬਣਾਉਂਦੇ ਰਹੇ, ਜ਼ਮੀਨਾਂ ਬਣਾਉਂਦੇ ਰਹੇ ਤੇ ਮਰਦੇ ਰਹੇ ਵੀ ਗਾਂਹ ਸਾਡੇ ਬੱਚਿਆਂ ਵਾਸਤੇ ਇਹ ਕੁਝ ਬਣ ਜਾਊਗਾ ਤੇ ਸਾਡੇ ਬੱਚੇ ਸੁਖੀ ਰਹਿਣਗੇ।
ਪਰ ਉਹ ਬੱਚੇ ਅੱਜ ਉਹਨਾਂ ਘਰਾਂ ਪਰਿਵਾਰਾਂ ਨੂੰ, ਉਹਨਾਂ ਨੂੰ ਜ਼ਮੀਨਾਂ ਨੂੰ ਛੱਡ ਕੇ ਇੱਥੇ ਵਿਦੇਸ਼ਾਂ ਦੇ ਵਿੱਚ ਮਿਹਨਤਾਂ ਕਰਦੇ ਫਿਰਦੇ ਆ। ਸੋ ਉਹਨਾਂ ਦੀ ਪ੍ਰਾਲਬਧ ਇੱਥੇ ਲਿਖੀ ਹੋਈ। ਸੋ ਜਿਵੇਂ ਗੁਰਬਾਣੀ ਦਾ ਵੀ ਫਰਮਾਨ ਆ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੇ। ਸੋ ਜਿੱਥੇ ਉਹਨਾਂ ਦੇ ਦਾਣੇ ਨੇ ਚੁਗ ਰਹੇ ਨੇ ਤੇ ਮਿਹਨਤਾਂ ਕਰ ਰਹੇ ਨੇ। ਜਿਵੇਂ ਮੈਨੂੰ ਵੀ ਯਾਦ ਹੈ ਵੀ ਭਰਾ ਮੇਰੇ ਨੇ ਵੀ ਕਾਫੀ ਜ਼ੋਰ ਪਾਇਆ ਸੀ ਵੀ ਇੱਥੇ ਜਦੋਂ ਡੈਡੀ ਰਿਟਾਇਰ ਹੋਏ ਤੇ ਵੀ ਚੰਡੀਗੜ੍ਹ ਦੇ ਲਾਗੇ ਹੀ ਕੋਠੀ ਪਾਉਣੀ ਆ ਜੀ, ਇੱਥੇ ਹੀ ਮੈਂ ਜੌਬ ਕਰਨੀ ਆ। ਹਾਂਜੀ, ਪਰ ਉਹਨੂੰ ਜੌਬ ਮਿਲੇ ਜੌਬ ਮਿਲੀ ਕਿਤੇ ਹੋਰ ਤੇ ਹੁਣ ਉੱਥੇ ਹੀ ਜੌਬ ਕਰਦਾ ਆ ਤੇ ਉੱਥੇ ਹੀ ਪਰਿਵਾਰ ਸਮੇਤ ਬੈਠਾ ਹੋਇਆ। ਸੋ ਕਹਿਣ ਤੋਂ ਭਾਵ ਇਹ ਆ ਵੀ ਅਸੀਂ ਜਿਹੜੇ ਆ ਕਈ ਵਾਰੀ ਜ਼ਿਆਦਾ ਹੀ ਘਰ ਪਰਿਵਾਰ ਦੇ ਮੋਹ ਦੇ ਵਿੱਚ ਮਰਦੇ ਰਹਿੰਦੇ ਆ ਵੀ ਜੇ ਅਸੀਂ ਨਾ ਕੁਝ ਬਣਾਇਆ ਤੇ ਸ਼ਾਇਦ ਸਾਡੇ ਬੱਚੇ ਭੁੱਖੇ ਹੀ ਮਰ ਜਾਣਗੇ, ਜਾਂ ਉਹਨਾਂ ਜੇ ਅਸੀਂ ਘਰ ਨਾ ਉਹਨਾਂ ਨੂੰ ਬਣਾ ਕੇ ਦਿੱਤਾ ਤੇ ਸ਼ਾਇਦ ਉਹ ਮਤਲਬ ਕਿ ਉਹਨਾਂ ਕੋਲੇ ਕੋਈ ਘਰ ਹੋਣਾ ਹੀ ਨਹੀਂ। ਸੋ ਬੜੇ ਘਰ ਗੁਰੂ ਪਿਆਰਿਓ ਜਿਹੜੇ ਸਾਡੇ ਵੱਡਿਆਂ ਨੇ ਮਿਹਨਤਾਂ ਕਰਕੇ ਬਣਾਏ ਨੇ, ਉਹ ਵਿਹਲੇ ਪਏ ਨੇ, ਉੱਥੇ ਅਸੀਂ ਰਹਿੰਦੇ ਹੀ ਨਹੀਂ। ਸੋ ਇਸ ਕਰਕੇ ਗੁਰੂ ਪਿਆਰਿਓ, ਆਪਣੇ ਘਰ ਪਰਿਵਾਰ ਦੇ ਮੋਹ ਦੇ ਵਿੱਚ ਪੈ ਕਰਕੇ ਅਸੀਂ ਆਪਣੇ ਫਰਜ਼ਾਂ ਨੂੰ ਨਾ ਭੁੱਲਿਆ ਕਰੀਏ। ਜਿਹੜੇ ਸਾਡੇ ਫਰਜ਼ ਨੇ, ਜੋ ਫਰਜ਼ ਸਰੀਰਕ ਫਰਜ਼ ਖਾਲਸੇ ਨੇ ਨਿਭਾਉਣੇ ਆ, ਉਹਨਾਂ ਫਰਜ਼ਾਂ ਨੂੰ ਪਛਾਣੀਏ ਤੇ ਫੇਰ ਹੀ ਅਸੀਂ ਸੱਚੇ ਸਿੱਖ ਗੁਰੂ ਦੇ ਪੁੱਤਰ ਕਹਿਲਾਉਣ ਦੇ ਹੱਕਦਾਰ ਆ। ਤੇ ਇੰਨੀਆਂ ਕੁ ਬੇਨਤੀਆਂ ਮੈਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ ਤੇ ਉਹਨਾਂ ਵੀਰਾਂ ਭੈਣਾਂ ਨੂੰ ਫੇਰ ਬੇਨਤੀ ਆ, ਜਿਹੜੇ ਮੂੰਹ ਸਿਰ ਮਨਾਈ ਐਕਟਰਾਂ ਦੇ ਮਗਰ ਲੱਗੇ ਫਿਰਦੇ ਨੇ, ਉਹ ਸਿਰਫ ਫਿਲਮੀ ਹੀਰੋ ਨੇ, ਬਾਹਰ ਉਹ ਕੁਛ ਨਹੀਂ ਕਰਦੇ, ਸਿਰਫ ਸਿਨੇਮੇ ਦੇ ਹੀ ਉਹ ਹੀਰੋ ਨੇ। ਤੇ ਉਹ ਵੀ ਇੱਕ ਇੱਕ ਐਕਸ਼ਨ ਕਰਨ ਲੱਗਿਆਂ ਪਤਾ ਨਹੀਂ ਕਿੰਨੀ ਕਿੰਨੀ ਵਾਰੀ ਉਹਨੂੰ ਰਿਪੀਟ ਕਰਦੇ ਨੇ ਤੇ ਫੇਰ ਉਹ ਇੱਕ ਐਕਸ਼ਨ ਹੁੰਦਾ ਆ। ਤੇ ਜਿਨ੍ਹਾਂ ਨੇ ਸਿੱਧੇ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਐਕਸ਼ਨ ਕੀਤੇ ਨੇ, ਜਿਨ੍ਹਾਂ ਨੇ ਇਹੋ ਜਿਹੇ ਐਕਸ਼ਨ ਕਰਕੇ ਵਿਖਾਏ ਆ ਵੀ ਅੱਜ ਤੱਕ ਦੁਨੀਆ ਉਹਨਾਂ ਨੂੰ ਯਾਦ ਕਰਦੀ ਆ, ਜਿੱਥੇ ਅਸੀਂ ਉਹਨਾਂ ਨੂੰ ਯਾਦ ਕਰਦੇ ਆ ਉੱਥੇ ਗੁਰੂ ਅੱਗੇ ਅਰਦਾਸ ਵੀ ਕਰੀਏ ਵੀ ਸਾਨੂੰ ਵੀ ਉਹੋ ਜਿਹੇ ਲਾਇਕ ਪੁੱਤਰ ਬਣਾਓ। ਤੇ ਇਹ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰੀਏ ਤੇ ਉਹਨਾਂ ਵਰਗੇ ਆਪਾਂ ਬਣੀਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।